ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਆਪਣੀ ਸੋਚ ਨੂੰ ਬਦਲ ਕੇ ਕਿਸ ਤਰ੍ਹਾਂ ਅਮੀਰੀ ਦੇ ਰਾਹ ਵੱਲ ਜਾ ਸਕਦੇ ਹਾਂ, ਜੋ ਕਿ ਇਸ ਤਰ੍ਹਾਂ। ਨੰਬਰ ਇੱਕ, ਇਨਸਾਨ ਨੂੰ ਪੈਸੇ ਦੀ ਤੰਗੀ ਨਹੀਂ ਸਗੋਂ ਗਰੀਬ ਸੋਚ ਦੀ ਤੰਗੀ ਗਰੀਬ ਬਣਾਉਂਦੀ ਆ। ਨੰਬਰ ਦੋ, ਗਰੀਬ ਉਹੀ ਹੁੰਦਾ ਜਿਹੜਾ ਬੰਦਾ ਸਾਰੀ ਜ਼ਿੰਦਗੀ ਦੂਜਿਆਂ ਨੂੰ ਦੋਸ਼ ਦਿੰਦਾ ਰਹਿੰਦਾ ਅਤੇ ਖੁਦ ਨੂੰ ਬਦਲਦਾ ਨਹੀਂ। ਨੰਬਰ ਤਿੰਨ, ਘੱਟ ਕਮਾਉਣਾ ਕੋਈ ਸ਼ਰਮ ਦੀ ਗੱਲ ਨਹੀਂ, ਪਰ ਗਲਤ ਜਗ੍ਹਾ ਤੇ ਖਰਚ ਕਰਨਾ ਵੀ ਕੋਈ ਬਹਾਦਰੀ ਦੀ ਗੱਲ ਨਹੀਂ। ਨੰਬਰ ਚਾਰ, ਆਪਣੇ ਸਮੇਂ ਨੂੰ ਕਦੇ ਵੀ ਫਾਲਤੂ ਨਾ ਗਵਾਓ। ਗਰੀਬ ਸੋਚ ਵਾਲਾ ਬੰਦਾ ਤਾਂ ਸਮੇਂ ਨੂੰ ਵੀ ਫਾਲਤੂ ਸਮਝਦਾ। ਨੰਬਰ ਪੰਜ, ਅਮੀਰ ਬਣਨ ਵਾਸਤੇ ਪੈਸੇ ਦਾ ਹੋਣਾ ਜ਼ਰੂਰੀ ਨਹੀਂ, ਸਗੋਂ ਪੈਸੇ ਕਮਾਉਣ ਦੀ ਸਮਝ ਹੋਣੀ ਬਹੁਤ ਹੀ ਜ਼ਰੂਰੀ ਆ। ਨੰਬਰ ਛੇ, ਜਿਹੜਾ ਇਨਸਾਨ ਰਿਸਕ ਲੈਣ ਤੋਂ ਡਰਦਾ, ਤਰੱਕੀ ਵੀ ਉਸ ਤੋਂ ਦੂਰ ਰਹਿੰਦੀ ਆ। ਨੰਬਰ ਸੱਤ, ਆਪਣੀ ਸੋਚ ਨੂੰ ਵੱਡਾ ਕਰੋ, ਵੱਡਾ ਸੋਚੋ ਤਾਂ ਨਤੀਜੇ ਵੀ ਵੱਡੇ ਹੀ ਆਉਣਗੇ।